ਹੈਲੋ, ਹਾਂਜੀ, Sat Shree Aakal Ji ਤੁਹਾਨੂੰ ਸਾਰਿਆਂ ਨੂੰ। Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਹਾਂਜੀ, ਦੁਨੀਆ ਚੜ੍ਹਦੇ ਸੂਰਜ ਨੂੰ ਸਲਾਮਾਂ ਕਰਦੀ ਹੈ ਜੀ, ਸਾਨੂੰ ਤਾਂ ਕੋਈ ਲਾਈਕ ਵੀ ਨਹੀਂ ਕਰਦਾ। ਜਦੋਂ ਨਿੰਬੂ ਦੇ ਪੌਦੇ ਨੂੰ ਨਿੰਬੂ ਲੱਗਦੇ ਨੇ ਤੇ ਟਮਾਟਰ ਦੇ ਬੂਟੇ ਨੂੰ ਟਮਾਟਰ, ਤੇ ਸਮਝ ਨਹੀਂ ਆਉਂਦੀ ਜੀ ਬੰਦੇ ਨੂੰ ਮਿਰਚਾਂ ਕਿੱਥੋਂ ਲੱਗ ਜਾਂਦੀਆਂ ਨੇ। ਹੋਰਾਂ ਦੇ ਤਾਂ ਨਾਬੀ ਪੱਗਾਂ, ਹੋਰਾਂ ਦੇ ਤਾਂ ਨਾਬੀ ਪੱਗਾਂ, ਫਿੱਕੀ ਗੁਲਾਬੀ ਤੇਰੇ ਵੇ ਜਾਦੂ, ਵੇ ਜਾਦੂ ਕਰ ਦੂੰਗੀ, ਮਗਰ ਫਿਰੇਂਗਾ ਮੇਰੇ, ਵੇ ਜਾਦੂ ਕਰ ਦੂੰਗੀ, ਮਗਰ ਫਿਰੇਂਗਾ ਮੇਰੇ। ਸਵੇਰ ਹੋਣ ਤੱਕ ਫੁੱਲਾਂ ਨੂੰ ਵੀ ਪਤਾ ਨਹੀਂ ਹੁੰਦਾ ਮੰਦਰ ਜਾਣਾ ਜਾਂ ਕਬਰ ਤੇ। ਇਸ ਲਈ ਜ਼ਿੰਦਗੀ ਜਿਵੇਂ ਦੀ ਵੀ ਹੈ, ਉਸ ਨੂੰ ਹੱਸ ਖੇਡ ਕੇ ਜੀਵੋ। ਜਿਹੜੇ ਰਿਸ਼ਤੇ ਅਚਾਨਕ ਤੁਹਾਡੇ ਦੁਸ਼ਮਣ ਬਣ ਜਾਣ ਨਾ, ਉਹ ਪਹਿਲਾਂ ਹੀ ਤੁਹਾਨੂੰ ਨਫ਼ਰਤ ਕਰਦੇ ਸੀ, ਬਸ ਇੱਕ ਦਿਖਾਵਾ ਨਹੀਂ ਸੀ ਕਰਦੇ ਤੇ ਦਿਖਾਉਣ ਦਾ ਮੌਕਾ ਨਹੀਂ ਸੀ ਮਿਲਿਆ ਉਹਨਾਂ ਨੂੰ। ਘਰਾਂ ਦੇ ਕਲੇਸ਼ ਵਿੱਚ ਨਾ ਕੋਈ ਜਿੱਤਦਾ ਹੈ ਤੇ ਨਾ ਹੀ ਕੋਈ ਹਾਰਦਾ ਹੈ। ਜੇ ਹਾਰਦਾ ਹੈ ਤਾਂ ਬਸ ਘਰ ਦੀ ਸੁੱਖ, ਸ਼ਾਂਤੀ ਤੇ ਖੁਸ਼ੀ ਜੀ। ਹਾਂਜੀ, ਦੁਨੀਆ ਚੜ੍ਹਦੇ ਸੂਰਜ ਨੂੰ ਸਲਾਮਾਂ ਕਰਦੀ ਹੈ ਜੀ, ਸਾਨੂੰ ਤਾਂ ਕੋਈ ਲਾਈਕ ਵੀ ਨਹੀਂ ਕਰਦਾ।